ਲੋ ਵੀ ਮਿੱਤਰੋ, ਸਭ ਤੋਂ ਵੱਡਾ ਧਮਾਕਾ, ਸਿਰਫ 70,000 ਦੀ ਲੈ ਜਾਓ ਕਾਰ। ਰੇਟ ਦੱਸਿਆ ਬਾਈ ਨੇ ਕਾਰ ਦਾ 1 ਲੱਖ ਰੁਪਈਆ। ਬਾਕੀ ਜੇ ਵੀਡੀਓ ਸ਼ੇਅਰ ਕਰਕੇ ਆਓਗੇ ਤਾਂ ਜਿਹੜਾ ਤੁਹਾਡਾ ਮਾਣ ਤਾਣਾ ਉਹ ਵੀ ਆਪਾਂ ਕਰਵਾ ਦਾਂਗੇ। ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਸਵਾਗਤ ਕਰਦੇ ਹਾਂ ਸਿੱਧੂ ਕਾਰ ਬਾਜ਼ਾਰ ਪੇਜ ਦੇ ਉੱਤੇ। ਉਮੀਦ ਕਰਦਾ ਵੀ ਸਾਰੇ ਠੀਕ ਠਾਕ ਹੋਵੋਗੇ। ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਭੰਗੂ ਮੋਟਰਸ ਦੇ ਉੱਪਰ। ਮਿੱਤਰੋ, ਜੇ ਤੁਸੀਂ ਲੈਣੀ ਨੇ ਸਭ ਤੋਂ ਸਸਤੇ ਰੇਟ ਦੇ ਉੱਪਰ ਪੂਰੀਆਂ ਘੈਂਟ ਘੈਂਟ ਕਾਰਾਂ, ਤਾਂ ਪਹੁੰਚੋ ਭੰਗੂ ਮੋਟਰਸ ਦੇ ਉੱਪਰ। ਕਰਵਾਉਣਾ ਤੁਹਾਡੀ ਬਾਈਆਂ ਨਾਲ ਗੱਲਬਾਤ। ਤੇ ਇੱਕ ਵਾਰੀ ਆਪਾਂ ਸਟਾਕ ਵੱਲ ਨਿਗਾਹ ਮਰਵਾ ਦਈਏ, ਲਗਭਗ 7-8 ਕਾਰਾਂ ਨੇ ਬਾਈਆਂ ਕੋਲੇ। ਕਾਰਾਂ ਪੂਰੀਆਂ ਘੈਂਟ ਨੇ ਤੇ ਰੇਟ ਤੁਹਾਨੂੰ ਬਹੁਤ ਸਸਤੇ ਮਿਲ ਜਾਣਗੇ। ਨਵੇਂ ਸਾਲ ਦੇ ਉੱਪਰ ਬਾਈ ਕਹਿੰਦੇ ਸਭ ਤੋਂ ਪਹਿਲਾਂ ਸਟਾਕ ਕਲੀਅਰ ਕਰਨਾਗਾ ਤੇ ਰੇਟ ਬਹੁਤ ਘੱਟ ਹੋਣਗੇ। ਕਰਵਾਉਣਾ ਤੁਹਾਡੀ ਬਾਈਆਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਭਰਾ।
ਹੋਰ ਕੰਮ ਵਧੀਆ ਚੱਲੀ ਜਾਂਦਾ ਵੀਰੇ?
ਹਾਂਜੀ।
ਪਹਿਲਾਂ ਇਸ ਵੀਰੇ ਜਿਹੜੀ ਆਪਾਂ ਪਹਿਲਾਂ ਵੀਡੀਓ ਕੀਤੀ ਸੀ, ਉਹਦਾ ਰਿਸਪੌਂਸ ਕਿਸ ਤਰ੍ਹਾਂ ਆਇਆ ਵੀਰੇ?
ਪੂਰਾ ਵਧੀਆ ਮਿਲਿਆ ਭਰਾ ਰਿਸਪੌਂਸ।
ਠੀਕ ਹੈ ਵੀਰੇ।
ਹਾਂਜੀ ਹਾਂ।
ਤੇ ਕਿੰਨੀਆਂ ਕਾਰਾਂ ਨੇ ਵੀਰੇ ਅੱਜ ਦੇ ਸਟਾਕ ਦੇ ਵਿੱਚ?
ਵਧੀਆ ਹੈਗੀ ਆਪਣੇ ਕੋਲੇ।
ਤੇ ਰੇਟ ਪੂਰੇ ਪੂਰੇ ਕਮਾਲ ਦੇ ਹੋਣਗੇ ਵੀਰੇ?
ਹਣਾ ਨਵੇਂ ਸਾਲ ਦੇ ਧਮਾਕਾ ਆਫਰ ਹੀ ਕਰਤਾ ਕੰਮ ਜੀ।
ਪਹਿਲੀ ਕਾਰ ਆਈ ਹੈ ਮਿੱਤਰੋ, ਕੀ ਡਿਟੇਲ ਇਹਦੀ?
8 ਮਾਡਲ i10 ਆ, ਰਜਿਸਟਰਡ 10 ਆ, 25 ਤੱਕ ਕਾਰ ਦੀ ਪਾਸਿੰਗ ਪਈ ਹੈਗੀ।
ਹਾਂਜੀ ਵੀਰੇ। ਠੀਕ ਹੈ ਵੀਰੇ।
ਫਸਟ ਓਨਰ ਆ, ਸਾਰੇ ਸ਼ੀਸ਼ੇ ਗੱਡੀ ਦੇ ਨਾਲ ਦੇ ਆ। ਤੇ ਗੱਡੀ ਦਾ ਕੁੱਲ ਰੇਟ ਦੇਵਾਂਗੇ ਆਪਾਂ ਸਿਰਫ ਤੇ ਸਿਰਫ 1 ਲੱਖ ਰੁਪਈਆ।
ਬਾਈ ਨੂੰ ਕਹਿਣਾ ਕਾਰ ਦੀ ਚਾਰੇ ਪਾਸੇ ਕੰਡੀਸ਼ਨ ਚੈੱਕ ਕਰਾ ਦੂਗਾ। ਮਿੱਤਰੋ, ਕਾਰ ਦੀ ਕੰਡੀਸ਼ਨ ਚੈੱਕ ਕਰ ਲਓ, ਕਾਰ ਪੂਰੀ ਆਪਾਂ ਕਹੀਏ ਸਿਰਾ ਕੰਡੀਸ਼ਨ ਦੇ ਵਿੱਚ ਹੈਗੀ। ਟਾਇਰ ਟੱਪਾ ਗੱਡੀ ਦੇ ਵਿੱਚ ਵਧੀਆ ਪਿਆ ਹਨਾ ਵੀਰੇ?
ਹਾਂਜੀ ਹਾਂ, ਵਧੀਆ ਪਿਆ ਭਰਾ।
ਤੇ ਓਨਰ ਕਿੰਨੇ ਵੀਰੇ ਕਾਰ ਇਹ?
ਫਸਟ ਓਨਰ ਆ, ਲੈਦਰ ਦੇ ਸੀਟ ਕਵਰ ਆ, ਮੈਟਿੰਗ ਹੋਈ ਵੀ ਆ ਗੱਡੀ ਦੀ।
ਠੀਕ ਹੈ ਵੀਰੇ। ਰੇਟ ਕਿੰਨਾ ਵੀਰੇ ਕਾਰ ਦੇ ਦਾ?
ਰੇਟ ਦਾ ਕੁੱਲ 1 ਲੱਖ ਰੁਪਈਆ ਜੀ।
ਸਿਰਫ 1 ਲੱਖ ਰੁਪਏ ਵੀਰੇ?
ਜੀ ਹਾਂ, ਸਿਰਫ।
ਪਾਸਿੰਗ ਵਗੈਰਾ ਹੈ ਵੀਰੇ?
ਪਾਸਿੰਗ 25 ਤੱਕ ਪਈ ਆ ਜੀ ਹਜੇ।
ਠੀਕ ਹੈ ਵੀਰੇ।
ਹਾਂਜੀ ਹਾਂ।
ਲੋ ਵੀ ਮਿੱਤਰੋ, ਪਾਸਿੰਗ ਕਾਰ ਦੀ 25 ਤੱਕ ਪਈ ਹੈ ਤੇ ਰੇਟ ਦੱਸਿਆ ਬਾਈ ਨੇ ਕਾਰ ਦਾ 1 ਲੱਖ ਰੁਪਈਆ। ਬਾਕੀ ਇਹ ਵੀਡੀਓ ਸ਼ੇਅਰ ਕਰਕੇ ਆਓਗੇ ਤਾਂ ਜਿਹੜਾ ਤੁਹਾਡਾ ਮਾਣ ਤਾਣਾ ਉਹ ਵੀ ਆਪਾਂ ਕਰਵਾ ਦਾਂਗੇ।
ਹਾਂਜੀ।
ਇੱਕ ਵਾਰੀ ਵੀਰੇ ਕਾਰ ਦਾ ਇੰਜਨ ਚੈੱਕ ਕਰਵਾ ਦਿਓ ਵੀਰੇ ਇਹਦਾ। ਲੋ ਮਿੱਤਰੋ, ਤੁਹਾਨੂੰ ਆਪਾਂ ਕਾਰ ਦਾ ਇੰਜਨ ਚੈੱਕ ਕਰਾ ਦਈਏ। ਬਹੁਤ ਵੀਰ ਕਹਿੰਦੇ ਨੇ ਕਿ ਵੀਰੇ ਕਾਰ ਦਾ ਇੰਜਨ ਚੈੱਕ ਕਰਾਇਆ ਕਰੋ, ਕਿਉਂਕਿ ਕਾਰ ਦਾ ਇੰਜਨ ਹੀ ਮੇਨ ਹੁੰਦਾਗਾ। ਕਾਰ ਦਾ ਸਾਨੂੰ ਇੰਜਨ ਚੈੱਕ ਕਰਾ ਦਈਏ ਆਪਾਂ। ਇੰਜਨ ਪੱਖੋਂ ਗੱਡੀ ਬਿਲਕੁਲ ਓਕੇ ਪਈ ਹੈਗੀ, ਪੂਰੀ ਸਿਰਾ ਕੰਡੀਸ਼ਨ ਦੇ ਵਿੱਚ ਮਿੱਤਰੋ ਕਾਰ।
ਇਹ ਆਪਣੇ ਕੋਲੇ ਆ ਗਈ ਮਾਰੂਤੀ ਸੁਜ਼ੂਕੀ ਐਸਟੀਮ ਗੱਡੀ।
ਹਾਂਜੀ ਵੀਰੇ।
6 ਮਾਡਲ, 26 ਤੱਕ ਪਾਸ।
ਠੀਕ ਹੈ ਵੀਰੇ।
ਤੇ ਸਾਰੇ ਸ਼ੀਸ਼ੇ ਗੱਡੀ ਦੇ ਇਹਦੇ ਵੀ ਨਾਲ ਦੇ ਆ।
ਲੋ ਮਿੱਤਰੋ, ਕਾਰ ਦੀ ਕੰਡੀਸ਼ਨ ਚੈੱਕ ਕਰ ਲਓ ਇੱਕ ਵਾਰੀ। ਲਗਭਗ 70-80 ਪੈਸੇ ਲਗਭਗ ਕਾਰ ਦੇ ਵਿੱਚ ਟਾਇਰ ਪਏ ਨੇ। ਸਾਰਾ ਕੰਮ ਕਾਰ ਦਾ ਓਕੇ ਹੋਇਆ ਵੀਰੇ ਹਨਾ?
ਹਾਂਜੀ।
ਇਹ ਕੋਈ ਲਾਂਭੇ ਵਾਲਾ ਕੰਮ ਤਾਂ ਨਹੀਂ ਵੀਰੇ ਕਾਰ ਦੇ ਵਿੱਚ?
ਚਾਹੇ ਕੋਈ ਮਸਲਾ ਨਹੀਂ ਜਾਗਦਾ, ਮਕੈਨਿਕ ਡੈਂਟਰ ਪੈਂਟਰ ਨਾਲ ਲਿਆਵੇ, ਆਪਾਂ ਨੂੰ ਕੋਈ ਮਸਲਾ ਹੀ ਨਹੀਂ ਇਹ ਚੀਜ਼ ਦਾ ਹੈਗਾ।
ਠੀਕ ਹੈ ਵੀਰੇ।
ਹਾਂਜੀ।
ਓਨਰ ਕਿਵੇਂ ਵੀਰੇ ਕਾਰ ਇਹ?
ਓਨਰ ਦੂਜੇ ਤੀਜੇ ਹੋਣੇ, ਕਨਫਰਮ ਨਹੀਂ ਹੈਗੀ ਅਜੇ।
ਠੀਕ ਹੈ ਵੀਰੇ। ਮਿੱਤਰੋ, ਪੰਜਾਬ ਨੰਬਰ ਦੀ ਕਾਰ ਹੈ। ਜਿੰਨਾ ਬਾਈਆਂ ਕੋਲੇ ਸਟਾਕ ਹੁੰਦਾ ਲਗਭਗ ਸਾਰਾ ਪੰਜਾਬ ਨੰਬਰ ਦਾ ਹੀ ਹੁੰਦਾਗਾ।
ਹਾਂਜੀ।
ਕੋਈ ਟਾਮੀ ਟੱਲੀ ਕਾਰ ਹੀ ਹਰਿਆਣਾ ਨੰਬਰ ਦੀ ਹੋਊਗੀ। ਤੇ ਕਾਗਜ਼ਾਂ ਪੱਤਰਾਂ ਦੀ ਬਾਈ ਤੁਹਾਡੀ ਫੁੱਲ ਗਾਰੰਟੀ ਹੋਊ?
ਗਾਰੰਟੀ ਹੋਊ, ਮੈਂ ਕੋਈ ਚੀਜ਼ ਦਾ ਜਮੀ ਮਸਲਾ ਹੀ ਨਹੀਂ ਹੈਗਾ ਕੋਈ। ਕਾਗਜ਼ਾਂ ਕੰਨਿਓ ਕੱਚਾ ਕੰਮ ਕੋਈ ਨਹੀਂ ਮਿਲੂਗਾ ਆਪਣੇ ਕੋਲ।
ਠੀਕ ਆ। ਰੇਟ ਕਿੰਨਾ ਹੋਊ ਵੀਰੇ ਕਾਰ ਦੇ ਦਾ?
ਦੇ ਦਾਂਗੇ ਆਪਾਂ 70,000 ਰੁਪਏ ਦੇ ਦਾਂਗੇ ਗੱਡੀ।
ਸਿਰਫ 70,000 ਦੀ ਵੀਰੇ?
ਹਾਂਜੀ।
ਲੋ ਵੀ ਮਿੱਤਰੋ, ਸਭ ਤੋਂ ਵੱਡਾ ਧਮਾਕਾ, ਸਿਰਫ 70,000 ਦੀ ਲੈ ਜਾਓ ਕਾਰ। ਤੇ ਤੀਸਰੀ ਕਾਰ ਆ ਗਈ ਮਿੱਤਰੋ ਆਲਟੋ। ਆਲਟੋ ਦੀ ਬਹੁਤ ਡਿਮਾਂਡ ਆ ਰਹੀ ਸੀ, ਸੋ ਬਾਈਆਂ ਨੇ ਤੁਹਾਡੀ ਡਿਮਾਂਡ ਪੂਰੀ ਕਰਤੀ।
ਨਹੀਂ, ਦੋ ਨਹੀਂ, ਤਿੰਨ ਆਲਟੋਆਂ ਖੜੀਆਂ ਆਪਣੇ ਕੋਲੇ।
ਲੋ ਵੀ ਮਿੱਤਰੋ, ਤਿੰਨ ਤਿੰਨ ਆਲਟੋ ਪਹੁੰਚੇ ਨੇ ਅੱਜ ਭੰਗੂ ਮੋਟਰਸ ਦੇ ਉੱਪਰ। ਕੀ ਡਿਟੇਲ ਹੈ ਵੀਰੇ ਆਲਟੋ ਦੀ?
ਇਹ 10 ਮਾਡਲ LXI Alto ਆ।
ਹਾਂਜੀ ਵੀਰੇ।
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਹਰ ਇੱਕ ਗੱਡੀ ਦੀ।
ਠੀਕ ਆ ਵੀਰੇ।
ਤੇ ਰੇਟ ਇਹਦਾ ਕੁੱਲ ਹੀ ਰੱਖਿਆ ਆਪਾਂ 1,25,000 ਰੁਪਇਆ।
ਮਿੱਤਰੋ, 1,25,000 ਦੀ ਮਿਲ ਜੂ। ਬਾਕੀ ਸੰਗਰੂਰ ਨੰਬਰ ਦੀ ਕਾਰ ਹੈਗੀ।
ਹਾਂਜੀ।
ਬਾਈ ਨੂੰ ਕਹਿਣਾ ਕਾਰ ਦੀ ਕੰਡੀਸ਼ਨ ਦਿਖਾ ਦੂਗਾ। ਕੰਡੀਸ਼ਨ ਪੱਖੋਂ ਚੈੱਕ ਕਰ ਲਓ ਕਾਰ, A1 condition ਦੇ ਵਿੱਚ ਕਾਰ ਹੈਗੀ। ਬਾਕੀ ਟਾਇਰ ਟੱਪਾ ਵੀਰੇ ਗੱਡੀ ਦੇ ਵਿੱਚ ਵਧੀਆ ਪਿਆ ਹਨਾ?
ਹਾਂਜੀ।
ਲੋ ਜੀ, ਇੰਟੀਰੀਅਰ ਦੀ ਚੈੱਕ ਕਰ ਲਓ ਕਾਰ, ਇੰਟੀਰੀਅਰ ਪੱਖੋਂ ਕਾਰ ਵਧੀਆ ਵੀ ਹੈਗੀ। ਉਹ ਮਿੱਤਰੋ, ਇੰਜਨ ਚੈੱਕ ਕਰ ਲਓ ਕਾਰ ਦਾ, ਕਾਰ ਪੂਰੀ ਸਿਰਾ ਕੰਡੀਸ਼ਨ ਦੇ ਵਿੱਚ। ਰੇਟ ਕਿੰਨਾ ਹੋਊ ਵੀਰੇ ਇਹਦਾ ਕਾਰ ਦਾ?
1,25,000 ਰੁਪਏ ਕੁੱਲ।
ਸਿਰਫ 1,25,000 ਜੀ। ਕਿੰਨੇ ਮਾਡਲ ਹੈ ਵੀਰੇ?
10 ਮਾਡਲ LXI।
ਲੋ ਮਿੱਤਰੋ, 10 ਮਾਡਲ ਸਿਰਫ 1,25,000 ਦੀ ਮਿਲ ਜਾਣੀ ਹੈ ਤੁਹਾਨੂੰ ਆਲਟੋ ਕਾਰ। ਉਸ ਤੋਂ ਅਗਲੀ ਫੇਰ ਆ ਗਈ ਮਿੱਤਰੋ ਆਪਣੇ ਕੋਲੇ ਆਲਟੋ ਸਿਲਵਰ ਕਲਰ ਦੇ ਵਿੱਚ। ਇਹਦੀ ਕੀ ਡਿਟੇਲ ਹੈ ਵੀਰੇ?
2009 ਮਾਡਲ, ਫਸਟ ਓਨਰ ਦੀ ਗੱਡੀ ਆ, ਇਹਦੇ ਵੀ ਸਾਰੇ ਸ਼ੀਸ਼ੇ ਨਾਲ ਦੇ ਆ।
ਹਾਂਜੀ। ਹਾਂਜੀ ਵੀਰੇ।
ਦਿੱਲੀ ਨੰਬਰ ਸੀ ਇਹ, NOC ਮੇਰੇ ਨਾਮ ਤੇ ਕੱਢ ਗਈ, PB 19 number ਲਵਾ ਕੇ ਦੇਣਾ ਆਪਾਂ।
ਠੀਕ ਆ ਵੀਰੇ।
ਤੇ ਬੀਮਾ ਗੱਡੀ ਦਾ ਮਿਲੂ, 29 ਤੱਕ ਗੱਡੀ ਦੀ ਪਾਸਿੰਗ ਮਿਲਣੀ ਇਹਦੀ। ਕੁੱਲ ਦੇ ਦਾਂਗੇ ਆਪਾਂ 1,20,000 ਰੁਪਏ ਦੀ, ਨਾਮ ਕਰਵਾ ਕੇ, ਬੀਮਾ ਕਰਵਾ ਕੇ, PB 19 number ਲਵਾ ਕੇ।
ਇੱਕ ਵਾਰੀ ਤੁਹਾਨੂੰ ਕੰਡੀਸ਼ਨ ਚੈੱਕ ਕਰਾ ਦਈਏ ਕਾਰ ਦੀ ਵੀ। ਜਿੰਨੇ ਬਾਈਆਂ ਕੋਲੇ ਕਾਰਾਂ ਨੇ, ਆਪਾਂ ਕਹੀਏ ਕੰਡੀਸ਼ਨ ਪੱਖੋਂ ਸਾਰੀਆਂ A1 condition ਦੇ ਵਿੱਚ ਨੇਗੀਆਂ। ਬਾਕੀ ਸੀਟ ਕਵਰਾਂ ਤੋਂ ਲੈ ਕੇ ਸਾਰੇ ਕਾਰ ਬਿਲਕੁਲ ਨਵੀਂ ਪਈ ਹੈ ਮਿੱਤਰੋ। ਇੰਟੀਰੀਅਰ ਦੀ ਚੈੱਕ ਕਰ ਲਓ ਕਾਰ।
ਤੇ ਮੇਨ ਵੱਡੀ ਗੱਲ ਇਹ ਚੱਲੀ ਕੁੱਲ 31,000 ਗੱਡੀ, ਆਲ ਓਰੀਜਨਲ ਗੱਡੀ ਆ।
ਹਾਂਜੀ ਵੀਰੇ।
31,000 ਗੱਡੀ ਚੱਲੀ ਆ ਸਿਰਫ।
ਲੋ ਮਿੱਤਰੋ, ਇਸ ਵਾਰ ਦੇ ਸਟਾਕ ਦੀ ਆਪਾਂ ਕਹੀਏ ਸਭ ਤੋਂ ਸਿਰਾ ਕਾਰ ਆ ਗਈ, ਸਿਰਫ 31,000 ਚੱਲੀ ਹੈ ਸਰਵਿਸ ਰਿਕਾਰਡ ਦੇ ਨਾਲ। ਬਾਕੀ ਬਾਈ ਨੂੰ ਕਹਿਣਾ ਕਾਰ ਦੇ ਟਾਇਰ ਚੈੱਕ ਕਰਾ ਦੂਗਾ। ਟਾਇਰ ਟੱਪਾ ਵੀ ਗੱਡੀ ਦੇ ਵਿੱਚ ਵਧੀਆ ਪਿਆ ਹੈਗਾ, ਸਾਰੀ ਓਰੀਜਨਲ ਕਾਰ ਹੈਗੀ। ਕਿੰਨਾ ਰੇਟ ਦੱਸਿਆ ਵੀਰੇ ਕਾਰ ਦੇ ਦਾ?
1,20,000 ਰੁਪਏ ਕੁੱਲ ਜੀ।
ਮਿੱਤਰੋ, ਸਿਰਫ 1,20,000 ਦੀ ਤੁਹਾਨੂੰ ਕਾਰ ਮਿਲ ਜਾਣੀ ਹੈ ਇਹ। ਉਸ ਤੋਂ ਅਗਲੀ ਆ ਗਈ ਫੇਰ ਆਪਣੇ ਕੋਲੇ ਆਲਟੋ ਬਲੈਕ ਕਲਰ ਦੇ ਵਿੱਚ। ਇਹਦੀ ਕੀ ਡਿਟੇਲ ਹੈ ਵੀਰੇ?
ਇਹ ਆਲਟੋ ਮਿਲਣੀ ਹੈ ਤੁਹਾਨੂੰ 2009 ਮਾਡਲ।
ਹਾਂਜੀ ਵੀਰੇ।
29 ਤੱਕ ਪਾਸ।
ਹਾਂਜੀ।
1 ਸਾਲ ਦਾ ਬੀਮਾ, ਨਾਮ ਕਰਵਾ ਕੇ।
ਹਾਂਜੀ।
ਇਹ ਵੀ LXI model ਆ, ਇਹ ਵੀ ਦੇਣਾਂਗੇ ਆਪਾਂ ਕੁੱਲ 1,30,000 ਰੁਪਏ ਦੀ।
ਸਿਰਫ 1,30,000 ਦੀ ਮਿੱਤਰੋ ਕਾਰ ਮਿਲ ਜੂ। ਮਿੱਤਰੋ, ਕਾਰ ਦੀ ਤੁਹਾਨੂੰ ਕੰਡੀਸ਼ਨ ਚੈੱਕ ਕਰਾ ਦਈਏ ਆਪਾਂ। ਕੰਡੀਸ਼ਨ ਪੱਖੋਂ ਚੈੱਕ ਕਰ ਲਓ, ਚਾਰੇ ਪਾਸਿਓਂ ਕਾਰ ਬਿਲਕੁਲ ਓਕੇ ਪਈ ਹੈ। ਤੇ ਕਾਰ ਦਾ ਰੰਗ ਵੀ ਮਿੱਤਰੋ ਕਾਲਾ, ਜਿਹੜਾ ਆਪਾਂ ਕਹੀਏ ਲੱਭੇ ਨਹੀਂ ਲੱਭਦਾ ਰੰਗ। ਬਾਕੀ ਕਾਰ ਦੇ ਵਿੱਚ ਵੀਰੇ ਕੋਈ ਦਿੱਕਤ ਦੁੱਕਤ ਤਾਂ ਨਹੀਂ?
ਮੈਂ ਕਹਿੰਦਾ ਆਪਾਂ ਬੈਠੇ, ਕੋਈ ਮਸਲਾ ਹੀ ਨਹੀਂ ਹੈਗਾ ਇਹ ਚੀਜ਼ ਦਾ ਜੀ।
ਇੰਜਨ ਗੇਅਰ ਦੀ ਵੀਰੇ ਗਾਰੰਟੀ ਹੋਊ ਆਪਣੀ?
ਫੁੱਲ ਗਾਰੰਟੀ ਹੋਊ ਆਪਣੀ ਹਰ ਇੱਕ ਗੱਡੀ ਦੀ।
ਠੀਕ ਆ ਵੀਰੇ।
ਮਿਸਤਰੀ, ਡੈਂਟਰ ਪੇਂਟਰ ਕੋਈ ਵੀ ਨਾਲ ਲੈ ਆਏ, ਆਪਾਂ ਨੂੰ ਇਹ ਚੀਜ਼ ਦਾ ਜਮੀ ਕੋਈ ਮਸਲਾ ਹੀ ਨਹੀਂ ਹੈਗਾ।
ਲੋ ਮਿੱਤਰੋ, ਬਾਈ ਕਹਿੰਦੇ ਤੁਸੀਂ ਮਿਸਤਰੀ ਨੂੰ ਲਿਆ ਕੇ ਕਾਰ ਚੈੱਕ ਕਰਵਾ ਸਕਦੇ ਹੋ, ਪਰ ਕਾਰ ਦੀ ਆਪਾਂ ਕਹਿੰਦੇ ਗਾਰੰਟੀ ਹੋਊ ਬਾਈ ਨੇ ਲਿਖ ਕੇ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਰਹਿਣ ਵਾਲੀ। ਸਿਰਫ 1,30,000 ਦੀ ਮਿਲ ਜਾਣੀ ਹੈ ਮਿੱਤਰੋ, ਸਾਹਣ ਵਰਗੀ ਤੁਹਾਨੂੰ ਕਾਰ ਇਹ। ਲੋ ਮਿੱਤਰੋ, ਅਗਲੀ ਕਾਰ ਆ ਗਈ ਆਪਣੇ ਕੋਲੇ ਵਰਨਾ। ਕੀ ਡਿਟੇਲ ਹੈ ਵੀਰੇ ਦੀ?
9 ਮਾਡਲ, 29 ਤੱਕ ਪਾਸ।
ਹਾਂਜੀ ਵੀਰੇ।
ਇਹਦਾ ਵੀ ਗੱਡੀ ਦਾ ਬੀਮਾ ਪਿਆ, ਸਰਕਾਰੀ ਨੰਬਰ ਪਲੇਟਾਂ, ਪ੍ਰਦੂਸ਼ਣ ਆ ਗੱਡੀ ਦਾ।
ਹਾਂਜੀ।
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੋਊ। ਮਿਸਤਰੀ ਨੂੰ ਅਗਲਾ ਨਾਲ ਲੈ ਕੇ ਆ ਜੇ, ਆਪਾਂ ਨੂੰ ਇਹ ਚੀਜ਼ ਦਾ ਜਮੀ ਮਸਲਾ ਨਹੀਂ ਹੈਗਾ ਕੋਈ। ਗੱਡੀ ਦੇ ਐਕਸਟਰਾ ਖਰਚਾ ਨਹੀਂ ਹੈਗਾ, ਕੋਈ ਪੇਂਟ ਫੇਂਟ ਦਾ ਕੰਮ ਨਹੀਂ ਹੋਣ ਵਾਲਾ, ਕੋਈ ਡੈਂਟਰ ਦਾ ਕੰਮ ਨਹੀਂ ਹੋਣ ਵਾਲਾ, ਕੋਈ ਮਕੈਨੀਕਲ ਕੰਮ ਨਹੀਂ ਹੋਣ ਵਾਲਾ। ਗੱਡੀ ਦਾ ਕੁੱਲ ਰੇਟ ਰੱਖਿਆ, ਲਾਈਟ ਟਾਇਰ ਚੈੱਕ ਕਰਵਾ ਲਓ ਇੱਕ ਵਾਰ, ਨਵੇਂ ਲੱਗੇ ਹੋਏ ਨੇ ਲਾਏ ਟਾਇਰ, ਪੋਸ਼ਨ ਦੇ ਨਵੇਂ ਲਾਏ ਲੱਗੇ ਹੋਏ ਨੇ। ਰੇਟ ਖੋਲ੍ਹਾ ਰੱਖਿਆ ਗੱਡੀ ਦਾ 1,50,000 ਰੁਪਿਆ।
ਮਿੱਤਰੋ, 30-40 ਹਜ਼ਾਰ ਦੇ ਕਾਰ ਦੇ ਵਿੱਚ ਨਵੇਂ ਅਲਾਏ ਵੀਲ ਪਏ ਹੋਏ ਨੇ ਵਧੀਆ। ਬਾਕੀ ਕਾਰ ਦੀ ਤੁਹਾਨੂੰ ਕੰਡੀਸ਼ਨ ਚੈੱਕ ਕਰਾ ਦਈਏ, ਓਕੇ ਕੰਡੀਸ਼ਨ ਦੇ ਵਿੱਚ ਕਾਰ ਹੈ।
ਲੈਦਰ ਦੇ ਸੀਟ ਕਵਰ ਆ।
ਹਾਂਜੀ ਵੀਰੇ, ਪੰਜਾਬ ਨੰਬਰ ਦੀ ਮਿੱਤਰੋ ਕਾਰ ਹੈਗੀ ਇਹ। ਇਹ ਰੇਟ ਤੇ ਆਪਾਂ ਕਹੀਏ ਕਾਰਾਂ ਕਿਸੇ ਪਾਸੇ ਲੱਭਿਆ ਨਹੀਂ ਲੱਭਦੀਆਂ। ਇੱਕ ਤੁਹਾਨੂੰ ਸਭ ਤੋਂ ਸਸਤੀਆਂ ਕਾਰਾਂ ਚਾਹੀਦੀਆਂ ਨੇ ਸਿਰਾ ਕੰਡੀਸ਼ਨ ਦੇ ਵਿੱਚ, ਤਾਂ ਭੰਗੂ ਮੋਟਰਸ ਤੇ ਪਹੁੰਚੋ ਬਰਨਾਲੇ। ਬਹੁਤ ਘੈਂਟ ਘੈਂਟ ਕਾਰਾਂ ਨੇ ਬਾਈਆਂ ਕੋਲੇ, ਲਗਭਗ 7-8 ਕਾਰਾਂ ਨੇ। ਤੇ ਬਾਕੀ ਵੀਰੇ ਹੋਰ ਕਾਰਾਂ ਕਿੰਨੇ ਟਾਈਮ ਤੱਕ ਆ ਜਾਣੀਆਂ ਨੇ ਵੀਰੇ? ਨਵਾਂ?
ਨਵੇਂ ਸਾਲ ਦੇ ਵਿੱਚ ਵਿੱਚ ਆਪਾਂ ਸਟਾਕ ਕਲੀਅਰ ਕਰ ਦੇਣਾ ਜੀ।
ਠੀਕ ਆ ਵੀਰੇ।
ਹਾਂਜੀ ਹਾਂ।
ਤੇ ਇੱਕ ਵਾਰੀ ਫੋਨ ਨੰਬਰ ਬੋਲ ਦਿਓ ਵੀਰੇ ਆਪਦਾ।
8244 51894, ਸੈਕੰਡ ਨੰਬਰ 6284599198 ਜੀ।
ਲੋ ਮਿੱਤਰ, ਭੰਗੂ ਮੋਟਰਸ ਬਰਨਾਲੇ ਦੇ ਉੱਪਰ ਇਹ ਕਾਰਾਂ ਨੇਗੀਆਂ। ਤੇ ਐਡਰੈਸ ਕੀ ਹੈ ਵੀਰੇ ਆਪਣਾ?
Dhanaula Road, ਨੇੜੇ ਟੀ ਪੁਆਇੰਟ।
ਹਾਂਜੀ।
ਤੇ ਲਵੇ ਇੱਕ ਮਾਰਕੀਟ ਬਣੀ ਆ ਨਵੀਂ, JR Square.
ਠੀਕ ਹੈ ਵੀਰੇ।
ਹਾਂਜੀ ਹਾਂ।
ਤੇ ਜੇ ਲੋਨ ਕਰਾਉਣਾ ਹੋਵੇ, ਲੋਨ ਕਰਵਾ ਦਿੰਦੇ ਵੀਰੇ ਉੱਚੇ ਮਾਡਲਾਂ ਤੇ?
ਉੱਚੇ ਮਾਡਲ ਤੇ ਲੋਨ ਕਰਵਾ ਕੇ ਦਿੰਦੇ ਹਾਂ ਹਾਂਜੀ ਆਪਾਂ।
ਠੀਕ ਹੈ ਵੀਰੇ।
ਇਹਨਾਂ ਦੇ ਮੰਨ ਲਓ ਨੀਵੇਂ ਮਾਡਲਾਂ ਦੇ ਵੀ ਕਰਵਾ ਦਿੰਦੇ ਆਪਾਂ।
ਹਾਂਜੀ ਹਾਂ।
ਮੰਨ ਲਓ 8 ਤੇ 9 ਤੇ 10 ਤੇ ਵੀ ਕਰਵਾ ਦਿੰਦੇ ਆ, ਪਰ ਉਹ ਇੱਕ ਮਹੀਨੇ ਡੇਢ ਮਹੀਨੇ ਲਈ ਬੰਦ ਆ, ਉਹ ਜਨਵਰੀ ਤੋਂ ਬਾਅਦ ਸਟਾਰਟ ਹੋਣਗੇ।
ਠੀਕ ਹੈ ਵੀਰੇ।
ਹਾਂਜੀ ਹਾਂ।
ਲੋ ਮਿੱਤਰੋ, ਪੂਰੀਆਂ ਸਿਰਾ ਸਿਰਾ ਕਾਰਾਂ ਨੇ ਭੰਗੂ ਮੋਟਰਸ ਦੇ ਉੱਪਰ। ਜਿਸ ਕਿਸੇ ਮਿੱਤਰ ਨੂੰ ਕੋਈ ਵੀ ਕਾਰ ਚਾਹੀਦੀ ਹੋਈ ਬਈ, ਸਕਰੀਨ ਤੇ ਭਾਈ ਨੰਬਰ ਚੱਲ ਰਿਹਾ ਹੁਣ, ਛੇਤੀ ਛੇਤੀ ਕਾਲ ਕਰ ਲਓ ਕਾਰ ਨੂੰ ਬੁੱਕ ਕਰਨ ਦੇ ਲਈ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।